ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ ਚੰਡੀਗੜ੍ਹ ਦੀ। ਦੱਸ ਦਈਏ ਕਿ ਜੋ ਬੱਚੇ ਸਟੱਡੀ ਕਰਨ ਆਉਂਦੇ ਆ ਤਾਂ ਕਿੱਥੇ ਰਹਿੰਦੇ ਆ। ਜ਼ਿਆਦਾਤਰ ਬੱਚਿਆਂ ਨੂੰ ਰਹਿਣ ਵਾਸਤੇ ਜਗ੍ਹਾ ਜਿਹੜੀ ਆ ਉਹ ਵਧੀਆ ਤੇ ਸੇਫ ਚਾਹੀਦੀ ਆ। ਤਾਂ ਸੇਫ ਦੀ ਗੱਲ ਕਰੀਏ ਤਾਂ ਅਸੀਂ ਉਹਨਾਂ ਅਪਾਰਟਮੈਂਟਾਂ ਦੇ ਵਿੱਚ ਖੜੇ ਆ ਕਿ ਜਿੱਥੇ ਬੱਚੇ ਜ਼ਿਆਦਾਤਰ ਆ ਕੇ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਕੇ ਪਹਿਲੇ ਆਪਣਾ ਜੋ ਫਲੈਟ ਹੈ ਉਹ ਲੱਭਦੇ ਆ। ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਉਹਨਾਂ ਅਪਾਰਟਮੈਂਟਾਂ ਵਿੱਚ ਖੜੇ ਆ ਜਿੱਥੇ ਜ਼ਿਆਦਾਤਰ ਬੱਚੇ ਕੋਚਿੰਗ ਲੈਣ ਜਾਂ ਸਟੱਡੀ ਲੈਣ ਆਉਂਦੇ ਆ। ਤਾਂ ਆਹ ਅਪਾਰਟਮੈਂਟ ਤੁਸੀਂ ਵੇਖ ਸਕਦੇ ਹੋ। ਤਾਂ ਇਸ ਅਪਾਰਟਮੈਂਟਾਂ ਦੇ ਵਿੱਚ ਦੱਸ ਦਈਏ ਕਿ ਇੱਕ ਪਰਿਵਾਰ ਰਹਿੰਦਾ। ਜੇ ਇੱਕ ਪਰਿਵਾਰ ਦੀ ਗੱਲ ਕਰੀਏ ਤਾਂ ਇੱਕ ਅਪਾਰਟਮੈਂਟ ਦੇ ਵਿੱਚ, ਤੇ ਜੇ ਇਹ ਸਾਹਮਣੀ ਸਾਈਡ ਦੀ ਗੱਲ ਕਰੀਏ ਤਾਂ ਤੀਹ ਪਰਿਵਾਰ ਇਸ ਸਾਈਡ ਤੇ ਰਹਿੰਦੇ ਆ। ਤਾਂ ਤੀਹ ਪਰਿਵਾਰ ਇੰਨੀ ਜਗ੍ਹਾ ਦੇ ਵਿੱਚ, ਤਾਂ ਇਸ ਦੀ ਦੂਸਰੀ ਸਾਈਡ ਵੀ ਤੀਹ ਪਰਿਵਾਰ ਰਹਿੰਦੇ ਆ। ਤਾਂ ਸੱਠ ਪਰਿਵਾਰ ਐਸ ਲਗਭਗ ਡੇਢ ਕਨਾਲ ਜਗ੍ਹਾ ਦੇ ਵਿੱਚ। ਇੱਕ ਪਿੰਡ ਦੇ ਵਿੱਚ ਸੱਠ ਘਰ ਹੁੰਦੇ ਆ, ਸੱਠ ਜਾਂ ਸੱਤਰ ਜਾਂ ਸੌ ਘਰ ਹੁੰਦਾ ਜੇ ਨਾਰਮਲ ਪਿੰਡ ਦੀ ਗੱਲ ਕਰੀਏ। ਤਾਂ ਫਿਰ ਇੱਥੇ ਸਿਰਫ ਕਨਾਲ ਜਗ੍ਹਾ ਦੇ ਵਿੱਚ, ਕਨਾਲ ਡੇਢ ਕਨਾਲ ਜਗ੍ਹਾ ਦੇ ਵਿੱਚ ਸੱਠ ਪਰਿਵਾਰ, ਇੱਕ ਪਿੰਡ ਜਿੰਨਾ ਵਸਿਆ ਰਹਿੰਦਾ। ਤੇ ਜੇ ਗੱਲ ਕਰੀਏ ਤਾਂ ਇੱਥੇ ਲਗਭਗ ਜੇ ਪੰਜ ਕਿੱਲੇ ਦੀ ਜਗ੍ਹਾ ਹੋਵੇ, ਜੇ ਪੰਜ ਕਿੱਲੇ ਦਾ ਏਰੀਆ ਹੋਵੇ ਤਾਂ ਕਿੰਨੇ ਪਰਿਵਾਰ ਰਹਿ ਸਕਦੇ ਹੋਣਗੇ? ਤਾਂ ਇਹ ਤੁਹਾਨੂੰ ਜਾਣਕਾਰੀ ਜਿਹੜੀ ਆ ਇਸ ਕਰਕੇ ਅਸੀਂ ਦੇ ਰਹੇ ਆ ਕਿ ਇਹ ਜੋ ਜਾਣਕਾਰੀ ਆ ਬੱਚਿਆਂ ਵਾਸਤੇ ਆ ਕਿ ਇੱਥੇ ਸੇਫਟੀ ਜਿਹੜੀ ਆ ਉਹ ਇਹ ਬਾਉਂਡਰੀ ਵਾਲ ਕੀਤੀ ਹੁੰਦੀ ਆ, ਇਸ ਤੇ ਤਾਰ ਵੀ ਲਗਾਈ ਹੁੰਦੀ ਆ ਔਰ ਬਿਲਕੁਲ ਗੇਟ ਲੱਗਾ ਹੁੰਦਾ ਜਿੱਥੇ ਬੱਚੇ ਆ ਕੇ ਰਹਿੰਦੇ ਆ। ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜਿਹੜੀ ਆ ਉਹ ਨਹੀਂ ਹੁੰਦੀ। ਉਹ ਦੱਸ ਦਈਏ ਕਿ ਜਿਵੇਂ ਇੱਧਰ ਹੋ ਕੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਇੱਧਰ ਹੋ ਕੇ ਤੁਸੀਂ ਤਾਂ ਆਹ ਚੀਜ਼ ਕਵਰ ਕੀਤੀ ਜਾਵੇ ਕਿ ਆ ਜਿਵੇਂ ਗੱਡੀਆਂ ਖੜੀਆਂ ਆ, ਗੱਡੀਆਂ ਇਹਨਾਂ ਪਰਿਵਾਰਾਂ ਦੀਆਂ ਪਾਰਕਿੰਗਾਂ ਨੇ। ਇਹ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਨੇ। ਔਰ ਜੇ ਇਹਨਾਂ ਦੇ ਘਰਾਂ ਵਿੱਚ ਕੋਈ ਪ੍ਰੋਗਰਾਮ ਆ ਜਾਂਦਾ, ਜਿਵੇਂ ਇਹਨਾਂ ਨੇ ਕੋਈ ਛੋਟਾ ਮੋਟਾ ਪ੍ਰੋਗਰਾਮ ਕਰਨਾ ਹੁੰਦਾ, ਤਾਂ ਕੋਈ ਛੋਟਾ ਫੰਕਸ਼ਨ ਕਰਨ ਵਾਸਤੇ ਤਾਂ ਆਹੀ ਜਗ੍ਹਾ ਜਿਹੜੀ ਆ ਇਸ ਨੂੰ ਯੂਜ਼ ਕੀਤਾ ਜਾਂਦਾ, ਇਸ ਨੂੰ ਵਰਤਿਆ ਜਾਂਦਾ। ਇਸ ਦੇ ਵਿੱਚ ਇੱਕ ਦੋ ਜਗ੍ਹਾ ਦੇ ਉੱਤੇ ਨੇ ਪਾਈਪਾਂ ਲਗਾਉਣ ਨੂੰ, ਜਿਵੇਂ ਟੈਂਟ ਦੀਆਂ ਪਾਈਪਾਂ ਲਗਾਉਣੀਆਂ ਆ, ਪਾਈਪਾਂ ਦੇ ਖੱਡੇ ਬਣਾਏ ਆ, ਤਾਂ ਇਸ ਦੇ ਵਿੱਚ ਪਾਈਪਾਂ ਜਿਹੜੀਆਂ ਲਗਾ ਕੇ ਇੱਥੇ ਹੀ ਛੋਟਾ ਮੋਟਾ ਪ੍ਰੋਗਰਾਮ ਜਿਹੜਾ ਉਸ ਨੂੰ ਕੀਤਾ ਜਾਂਦਾ। ਤਾਂ ਫੇਰ ਦੱਸ ਦਈਏ ਜਾਣਕਾਰੀ ਤੁਹਾਨੂੰ ਕਿ ਚੰਡੀਗੜ੍ਹ ਦੇ ਜੇ ਇੱਕ ਕਨਾਲ ਜਗ੍ਹਾ ਵਿੱਚ ਸੱਠ ਘਰ ਰਹਿੰਦੇ ਆ ਤਾਂ ਕਿੰਨੇ ਕਨਾਲ ਜਗ੍ਹਾ ਜਿਹੜੀ ਆ ਉਸ ਦੇ ਵਿੱਚ ਜੇ ਪੰਜ ਕਿੱਲਿਆਂ ਦੀ ਅਸੀਂ ਗੱਲ ਕਰਦੇ ਆ ਤਾਂ ਪੰਜ ਕਿੱਲਿਆਂ ਵਿੱਚ ਕਿੰਨੇ ਪਰਿਵਾਰ ਰਹਿੰਦੇ ਹੋਣਗੇ, ਕਿੰਨੇ ਘਰ ਬਣੇ ਹੋਣਗੇ। ਤਾਂ ਇੱਥੇ ਮੇਨਟੇਨੈਂਸ ਜਿਹੜੀ ਆ ਐਵਰੀ ਟਾਈਮ ਹੈ, ਹਰ ਵੇਲੇ ਕਲੀਨ ਹੈ। ਆ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਸਫਾਈ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਅਕਸਰ ਹੀ ਵੇਖਣ ਨੂੰ ਮਿਲ ਜਾਂਦੀ ਆ। ਤਾਂ ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਆ ਕਿ ਸਾਡੀ ਦੂਸਰੀ ਤਰਫ ਮੋਹਾਲੀ ਆ, ਤਾਰ ਲੱਗੀ ਹੋਈ ਆ ਬੈਰੀਕੇਟਿੰਗ ਦੀ, ਪਰਲੀ ਤਰਫ ਮੋਹਾਲੀ ਆ ਔਰ ਅਸੀਂ ਚੰਡੀਗੜ੍ਹ ਦੇ ਫਲੈਟਾਂ ਦੇ ਵਿੱਚ ਆ।
ਔਰ ਇਸ ਵੇਲੇ ਤੁਹਾਨੂੰ ਵਿਖਾ ਰਹੇ ਹਾਂ ਕਿ ਆਪਣੀਆਂ ਆਪਣੀਆਂ ਗੱਡੀਆਂ ਆਪਣੇ ਆਪਣੇ ਅਪਾਰਟਮੈਂਟ ਦੇ ਸਾਹਮਣੇ ਔਰ ਅਪਾਰਟਮੈਂਟ ਦੇ ਡਾਊਨ ਸਾਈਡ ਦੇ ਥੱਲੇ ਪਾਰਕਿੰਗ ਹੋਈਆਂ ਨੇ ਔਰ ਸੇਫਟੀ ਗੱਡੀਆਂ ਦੀ ਵੀ ਪੂਰੀ, ਬੱਚਿਆਂ ਦੀ ਵੀ ਪੂਰੀ ਔਰ ਐਜੂਕੇਟਡ ਲੋਕ, ਐਜੂਕੇਟਡ ਇੱਥੇ ਸਾਰਾ ਸਿਸਟਮ ਹੈ। ਤਾਂ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਜੇ ਤੁਹਾਡੇ ਕੋਲ ਹੋਰ ਕੋਈ ਜਾਣਕਾਰੀ ਹੋਵੇ ਤਾਂ ਤੁਸੀਂ ਵੀ ਕਮੈਂਟ ਕਰ ਦਿਓ। ਔਰ ਜੇ ਕੋਈ ਆਪਣੇ ਅਪਾਰਟਮੈਂਟ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸੂਚਨਾ ਦੇਣਾ ਚਾਹੁੰਦਾ, ਜੇ ਕੋਈ ਜਾਣਕਾਰੀ ਵਧੀਆ ਦੇਣਾ ਚਾਹੁੰਦਾ ਤਾਂ ਸਾਨੂੰ ਕਮੈਂਟ ਕਰ ਸਕਦਾ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।